ਗੁਰਦਾਸਪੁਰ ਦੇ ਵਿੱਚ ਪੂਰੀ ਜਲ ਥਲ ਹੋ ਚੁੱਕੀ ਆ। ਲਗਾਤਾਰ ਜਿਹੜਾ ਵਾ ਚੌਵੀ ਘੰਟੇ ਦੀ ਬਾਰਿਸ਼ ਦੇ ਨਾਲ ਗੁਰਦਾਸਪੁਰ ਦਾ ਹਾਲ ਵੇਖ ਲਓ, ਪਾਣੀ ਪੂਰਾ ਸੜਕਾਂ ਦੇ ਉੱਤੇ ਭਰ ਗਿਆ। ਇਹ ਜਿਹੜਾ ਵਾ ਪੂਰਾ ਸੰਗਲਪੁਰਾ ਰੋਡ ਆ, ਇਹ ਵੀ ਪੂਰਾ ਤਕਰੀਬਨ ਜਿਹੜਾ ਵਾ ਉਹ ਪਾਣੀ ਦੇ ਨਾਲ ਕੋਈ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਭਰਿਆ ਨਜ਼ਰ ਆ ਰਿਹਾ। ਇੱਧਰ ਜਿਹੜਾ ਵਾ ਪਿਛਲੀ ਮੇਰੀ ਸਾਈਡ ਤੇ ਹਨੂੰਮਾਨ ਚੌਂਕ ਵੱਲੋਂ ਜਿਹੜਾ ਰਸਤਾ ਆਉਂਦਾ, ਇਹ ਵੀ ਬਿਲਕੁਲ ਪਾਣੀ ਦੇ ਨਾਲ ਪੂਰਾ ਭਰਿਆ ਵਾ। ਮੇਰੇ ਖਿਆਲ ਕਿ ਚਾਰ ਪੰਜ ਫੁੱਟ ਪਾਣੀ ਇੱਧਰ ਵੀ ਜਿਹੜਾ ਵਾ ਉਹ ਪਾਣੀ ਚੜ੍ਹ ਗਿਆ। ਸ਼ਹਿਰ ਦਾ ਪਾਣੀ ਜਿਹੜਾ ਵਾ ਉਹ ਸਾਰਾ ਹੀ ਤਕਰੀਬਨ ਨਾਲੀਆਂ ਗਲੀਆਂ ਸਾਰੀਆਂ ਭਰੀਆਂ ਪਈਆਂ ਵਾ। ਤੇ ਇੱਧਰ ਜੇ ਆਪਾਂ ਅੰਡਰ ਬ੍ਰਿਜ ਦੀ ਗੱਲ ਕਰੀਏ ਤੇ ਅੰਡਰ ਬ੍ਰਿਜ ਦੇ ਵਿੱਚ ਵੀ ਪਾਣੀ ਜਿਹੜਾ ਵਾ, ਇਹ ਅੰਡਰ ਬ੍ਰਿਜ ਦੇ ਵਿੱਚ ਇਹਨਾਂ ਦਾ ਜਗਬੀਰ ਸਿੰਘ ਜੱਗੀ ਇਹਨਾਂ ਦਾ ਕਹਿਣਾ ਵਾ ਵੀ ਮੋਟਰਾਂ ਤੇ ਲਗਾਤਾਰ ਜਿਹੜੀਆਂ ਚੱਲ ਰਹੀਆਂ ਵਾ, ਪਰ ਪਾਣੀ ਜਿਹੜਾ ਵਾ ਸ਼ਹਿਰ ਦਾ ਜਿਹੜਾ ਵੇਖੋ ਆ ਥੱਲੇ ਨੂੰ ਪਾਣੀ ਜਾ ਰਿਹਾ ਵਾ, ਤੇ ਇਹਦੇ ਕਰਕੇ ਥੋੜ੍ਹੀ ਦਿੱਕਤ ਆ ਵੀ ਥੋੜ੍ਹਾ ਅੰਡਰ ਬ੍ਰਿਜ ਜਿਹੜਾ ਉਹ 'ਚ ਪਾਣੀ ਥੋੜ੍ਹਾ ਰੁਕਿਆ। ਬਾਕੀ ਸ਼ਹਿਰ ਦਾ ਪਾਣੀ ਨਾ ਆਵੇ ਤੇ ਫਿਰ ਤੇ ਕੋਈ ਮੁਸ਼ਕਲ ਨਹੀਂ ਆ, ਮੋਟਰਾਂ ਚੱਲਦੀਆਂ ਪਈਆਂ। ਤੇ ਬਾਕੀ ਇਹਨਾਂ ਕੋਲ ਲੈਂਦੇ ਆ ਥੋੜ੍ਹੀ ਜਾਣਕਾਰੀ। ਜਗਬੀਰ ਸਿੰਘ ਜੱਗੀ ਐਮਸੀ ਸਾਡੇ ਨਾਲ ਆ, ਇਹਨਾਂ ਨਾਲ ਕਰਦੇ ਆ ਗੱਲਬਾਤ।
ਐਕਚੁਅਲੀ ਨਾ ਸ਼ਹਿਰੋਂ ਪਾਣੀ ਬੜਾ ਡਿਆ, ਮੈਂ ਬੰਨ ਲਾਇਆ ਜੇ।
ਤੇ ਸੋ ਇਹਨਾਂ ਨੇ ਇੱਥੇ ਬੰਨ ਵਗੈਰਾ ਵੀ ਲਗਾਏ ਆ ਵੀ ਜਿਹੜਾ ਸ਼ਹਿਰ ਦਾ ਪਾਣੀ ਆ ਨਾ, ਇਹ ਜਿਹੜਾ ਇੱਥੇ ਮਤਲਬ ਕਿ ਆ ਰਿਹਾ। ਆ ਵੇਖੋ ਬੰਨ ਲੱਗੇ ਹੋਏ ਆ ਇਹਨੂੰ, ਤੇ ਪਾਣੀ ਲਗਾਤਾਰ ਜਿਹੜਾ ਆ ਰਿਹਾ। ਭਾਜੀ ਜਗਬੀਰ ਸਾਡੇ ਨਾਲ ਆ, ਭਾਈ ਨਾਲ ਕਰਦੇ ਆ ਗੱਲਬਾਤ। ਭਾਜੀ, ਮੀਂਹ ਵਰਦੇ 'ਚ ਲੱਗੇ ਹੋ?
ਭਾਜੀ ਇਹ ਸੇਵਾ ਵਾ, ਇਹ ਤੇ ਪਹਿਲਾਂ ਉਦੋਂ ਪਹਿਲਾਂ ਜਦੋਂ ਪਹਿਲੇ ਦਿਨ ਆਏ ਉਦੋਂ ਵੀ ਲੱਗੇ ਸੀ। ਐਕਚੁਅਲੀ ਹੁਣ ਅੱਜ ਮੀਂਹ ਬਹੁਤ ਜ਼ਿਆਦਾ ਪਿਆ ਵਾ। ਅੱਜ, ਅੱਜ ਨਹੀਂ ਪਿਆ, ਕੋਈ ਤਿੰਨ ਚਾਰ ਦਿਨ ਤੋਂ ਰੈਗੂਲਰ ਮੀਂਹ, ਪਿੱਛੇ ਵੀ ਬਹੁਤ ਪਿਆ, ਅੱਜ ਇੱਥੇ ਬਹੁਤ ਪੈਣ ਡਿਆ ਵਾ, ਰਾਤ ਵੀ ਬਹੁਤ ਮੀਂਹ ਪਿਆ। ਉਹਦੇ ਕਰਕੇ ਸਾਰੇ ਸ਼ਹਿਰ 'ਚ ਪਾਣੀ ਇਕੱਠਾ ਹੋਣ ਕਰਕੇ ਤੇ ਪਾਣੀ ਸ਼ਹਿਰ ਦਾ ਤੁਸੀਂ ਦੇਖ ਰਹੇ ਹੋ ਇੱਥੇ ਵੀ ਸਾਰਾ ਸ਼ਹਿਰ ਦਾ ਪਾਣੀ ਇੱਧਰ ਆ ਰਿਹਾ ਵਾ, ਪਰ ਮੋਟਰਾਂ ਉੱਥੇ ਚੱਲ ਰਹੀਆਂ ਆਲਰੇਡੀ। ਉਹ ਮੋਟਰਾਂ ਵੀ ਬਹੁਤ ਵੱਡੀਆਂ, ਸਾਢੇ ਦਸ ਦੀ ਇੱਕ ਮੋਟਰ ਆ। ਤੇ ਜੇ ਪਾਣੀ ਮੀਂਹ ਥੋੜਾ ਰੁਕ ਜਾ ਤੇ ਫਿਰ ਇੱਕ ਦੋ ਘੰਟੇ 'ਚ ਸਾਡਾ ਕਲੀਅਰ ਹੋ ਜਾਣਾ ਸਾਰਾ।
ਤੇ ਆਵਾਜਾਈ ਬੰਦ ਕੀਤੀ ਇੱਧਰੋਂ ਕਿ ਚੱਲ ਰਹੀ?
ਆਪ ਹੀ ਆਵਾਜਾਈ ਬੰਦ ਕੀਤੀ, ਕਿਸੇ ਨੂੰ ਵੀ ਨੁਕਸਾਨ ਨਾ ਜਾਨੀ ਨੁਕਸਾਨ ਨਾ ਹੋਏ, ਤੇ ਉਹਦੇ ਕਰਕੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ ਵੀ ਇੱਕ ਦੋ ਘੰਟਾ ਇੱਧਰੋਂ ਥੋੜਾ ਨਾ ਹੀ ਆਇਆ ਜਾਏ। ਸ਼ਹਿਰ 'ਚ ਕਾਫੀ ਪਾਣੀ ਇਕੱਠਾ ਹੋ ਚੁੱਕਿਆ ਹੈ। ਤੇ ਇੱਕ ਦੋ ਦਿਨ
ਕਿਉਂਕਿ ਗਲੀਆਂ ਵੀ ਸਾਰੀ ਗਲੀਆਂ ਵੀ ਸਾਰੀਆਂ ਦੋ ਦੋ ਤਿੰਨ ਤਿੰਨ ਫੁੱਟ ਭਰੀਆਂ ਪਈਆਂ ਨਾ।
ਭਾਜੀ ਬਾਰਿਸ਼ ਬਹੁਤ ਜ਼ਿਆਦਾ ਹੋ ਗਈ, ਓਵਰ ਬਾਰਿਸ਼ ਹੈ ਰੈਗੂਲਰ, ਕੋਈ ਚੌਵੀ ਪੰਜੀ ਘੰਟੇ ਬਾਰਿਸ਼ ਜਿਹੜੀ ਹੋਣੀ ਨਾ, ਇਹਦੇ ਨਾਲ ਤੇ ਹਰ ਥਾਂ ਵੀ, ਕੋਈ ਇਕੱਲਾ ਗੁਰਦਾਸਪੁਰ ਥੋੜੀ ਵੇਖੋ, ਪਠਾਨਕੋਟ ਡੁੱਬਿਆ ਪਿਆ, ਜਲੰਧਰ ਪੂਰਾ ਗੱਡੀਆਂ ਤਰ ਰਹੀਆਂ ਜੀ, ਮੁਹਾਲੀ ਤਰ ਰਹੀਆਂ, ਅੰਮ੍ਰਿਤਸਰ ਬਹੁਤ ਬੁਰਾ ਹਾਲ ਆ, ਬਟਾਲੇ ਬਹੁਤ ਬੁਰਾ ਹਾਲ ਆ। ਇਹ ਤੇ ਹੁਣ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ, ਬੜਾ ਆਪਣਾ ਫਰਜ਼ ਆ ਵੀ ਆਪਾਂ ਸੇਵਾ ਕਰਨੀ, ਉਹ ਕਰਨ ਦੇ ਆਪਾਂ।
ਤੇ ਜਿਹੜੇ ਤਿਵੜੀ ਰੋਡ ਥਾਣੀ ਆਉਂਦੇ ਉਹਨਾਂ ਨੂੰ ਕੀ ਸੁਨੇਹਾ ਜੇ?
ਭਾਜੀ ਉਹਨਾਂ ਨੂੰ ਸੁਣਾਇਆ ਵੀ ਇੱਧਰੋਂ ਹਜੇ ਥੋੜਾ ਵੇਟ ਕਰੋ, ਜੇ ਜ਼ਿਆਦਾ ਆਪਣਾ ਨੁਕਸਾਨ ਨਾ ਹੋ ਸਕੇ ਗੱਡੀ ਦਾ, ਕਿਸੇ ਮੋਟਰਸਾਈਕਲ ਦਾ। ਤੇ ਥੋੜਾ ਬਾਰਿਸ਼ ਕਰਕੇ ਮੈਂ ਲੋਕਾਂ ਨੂੰ ਕਹਿ ਰਿਹਾ ਵੀ ਹਜੇ ਘਰੇ ਰਹੋ, ਬਾਰਿਸ਼ ਬਹੁਤ ਹੋ ਰਹੀ ਹੈ, ਰੈਗੂਲਰ ਚੱਲ ਰਹੀ ਬਾਰਿਸ਼, ਸਵੇਰ ਦੀ ਕੋਈ ਚਾਰ ਪੰਜ ਵਜੇ ਤੋਂ ਬੜੀ ਸਪੀਡ 'ਚ ਚੱਲਣ ਦੀ ਬਾਰਿਸ਼, ਤੇ ਥੋੜਾ ਫਰਕ ਪੈਂਦਾ, ਇੱਕ ਦੋ ਘੰਟੇ ਰੁਕਦੀ ਤੇ ਪਾਣੀ ਵੀ ਸਾਡਾ ਕਲੀਅਰ ਹੋ ਜਾਊਗਾ। ਮੋਟਰ ਬਹੁਤ ਚੱਲਣ ਡੀਆਂ ਨਹੀਂ ਫਾਸਟ।